ਸਤਿਗੁਰੂ ਜੀ ਦੀ ਬਾਣੀ ਅੰਦਰ ਨਾ ਮੌਤ ਦਾ ਜੀਵਨ ਦਾ ਬੇਹਦ ਜ਼ਿਕਰ ਕੀਤਾ ਹੈ ਸਤਿਗੁਰੂ ਜੀ ਨੇ ਤੇ ਅਕਸਰ ਆਪਾਂ ਵੀ ਦੇਖਦੇ ਆ ਨਾ ਸੰਸਾਰ ਅੰਦਰ ਜਦੋਂ ਕਿਸੇ ਦੀ ਮੌਤ ਹੁੰਦੀ ਹੈ ਸਾਨੂੰ ਉਹਦੇ ਸੰਸਕਾਰ ਤੇ ਜਾਣਾ ਪੈਂਦਾ ਹੈ ਜਿਹਨੂੰ ਆਪਾਂ ਇਥੋਂ ਦੀ ਭਾਸ਼ਾ ਦੇ ਵਿੱਚ ਆਮ ਤੌਰ ਤੇ ਫਿਊਨਰਲ ਕਹਿੰਦੇ ਆ ਤੇ ਮੈਨੂੰ ਵੀ ਅਕਸਰ ਜਾਣਾ ਪੈਂਦਾ ਹੈ ਉਹ ਜੀਆਂ ਥਾਵਾਂ ਦੇ ਉੱਤੇ ਪਰ ਇੱਕ ਗੱਲ ਦਾ ਨਾ ਆਪਾਂ ਚੇਤਾ ਰੱਖਿਆ ਕਰੀਏ ਬਹੁਤ ਵਾਰ ਤੁਸੀਂ ਵੀ ਨੋਟ ਕੀਤਾ ਹੋਵੇਗਾ ਤੇ ਮੈਂ ਤੇ ਅਕਸਰ ਕੀਤਾ ਹੈ ਮੇਕਿਆਂ ਨੂੰ ਸ਼ਾਮ ਲਾ ਮੈਂ ਇਕੱਲਾ ਤੁਹਾਨੂੰ ਨਹੀਂ ਕਹਿ ਰਿਹਾ ਇੱਥੇ ਕਿ ਜਦੋਂ ਵੀ ਆਪਾਂ ਕਿਤੇ ਜਾਂਦੇ ਆਂ ਕੁਝ ਥੇਰ ਦੇ ਵਾਸਤੇ ਤਾਂ ਸਾਨੂੰ ਉਹ ਇਨਸਾਨ ਜਿਹਦੀ ਮੌਤ ਹੋਈ ਏ ਉਹ ਚੇਤੇ ਚ ਅਸੀਂ ਉਹਦੀਆਂ ਗੱਲਾਂ ਵੀ ਕਰਦੇ ਆਂ ਉੱਥੇ ਦੁਖੀ ਵੀ ਹੁੰਨੇ ਆ ਸਾਡਾ ਮਨ ਵੀ ਭਾਰੇ ਹੁੰਦਾ ਪਰ ਕੁਝ ਥੇਰ ਬਾਅਦ ਫੇਰ ਅਸੀਂ ਉਹੀ ਦੁਨੀਆ ਦੇ ਕਾਰਵਿਹਾਰ ਸੰਸਾਰ ਦੇ ਕੰਮ ਆਪਣੀ ਸਾਰੇ ਉਹਨਾਂ ਦੇ ਵਿੱਚ ਅਸੀਂ ਲੱਗ ਜਾਂਦੇ ਆਂ ਤੇ ਮੈਂ ਇੱਕ ਗੱਲ ਸੋਚਦਾ ਆਂ ਕਿ ਅਸੀਂ ਮੌਤ ਨੂੰ ਇਸ ਜੀਵਨ ਦੇ ਅੰਤਲੇ ਸਮੇਂ ਨੂੰ ਉਸ ਨਜ਼ਰ ਨਾਲ ਨਹੀਂ ਵੇਖਦੇ ਜਿਸ ਦੇ ਨਾਲ ਗੁਰੂ ਸਾਹਿਬ ਨੇ ਭਗਤ ਸਹਿਬਾਨ ਨੇ ਜਾਂ ਦਾਨੀ ਪੁਰਖਾਂ ਨੇ ਦੇਖਿਆ ਹੁੰਦਾ ਮੈਨੂੰ ਚੇਤਾ ਹੈ ਕਿ ਜਦੋਂ ਵੀ ਆਪਾਂ ਕਿਤੇ ਜਾਈਏ ਆਪਾਂ ਅਕਸਰ ਅਫਸੋਸ ਕਰਦੇ ਹਾਂ ਕੁਝ ਦਿਨ ਦੇ ਵਾਸਤੇ ਬੈਠਦੇ ਹਾਂ ਫਿਰ ਦੁਨਿਆਵੀ ਗੱਲਾਂ ਚੱਲ ਪੈਂਦੀਆਂ ਨੇ ਭਾਵੇਂ ਕਿ ਉਹ ਮੌਤ ਵੀ ਸਾਡੇ ਜੀਵਨ ਦੇ ਅੰਦਰ ਕੋਈ ਤਬਦੀਲੀ ਨਹੀਂ ਲਿਆਉਂਦੀ ਬਹੁਤੀ ਉਹਦੀ ਕਿਸੇ ਦੀ ਹੋਈ ਮੌਤ ਜਿਹੜੀ ਤੇ ਮੈਂ ਨਾ ਇੱਕ ਬੇਨਤੀ ਕਰਾਂ ਜੀ ਕਿਸੇ ਦੇ ਜੀਵਨ ਦੇ ਅੰਤ ਨੂੰ ਮੌਤ ਨੂੰ ਦੇਖਣ ਦਾ ਜਿਹੜਾ ਸਭ ਤੋਂ ਸਤਿਗੁਰੂ ਪਾਤਸ਼ਾਹ ਮਹਾਰਾਜ ਦੀ ਬਾਣੀ ਨੇ ਸਾਨੂੰ ਤਰੀਕਾ ਦੱਸਿਆ ਇਹਨੂੰ ਹੈ ਬਾਬਾ ਰਵਦਾਸ ਸਾਹਿਬ ਜੀ ਦੀ ਬਾਣੀ ਵੈਸੇ ਤਾਂ ਸਾਰੇ ਗੁਰੂ ਸਾਹਿਬਾਨ ਨੇ ਜ਼ਿਕਰ ਕੀਤਾ ਹੈ ਜੀ ਇਸ ਗੱਲ ਦਾ ਆਪਾਂ ਦੇਖਦੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਚਾਹੁੰਦਾ ਹਨ ਕਿ ਚੇਤਨਾ ਹੈ ਤੋ ਚੇਤ ਲਾਇਨੀਸ ਦਿਨ ਮੇਂ ਪ੍ਰਾਨੀ ਸ਼ਿਨ ਸ਼ਨੀਯੋਦ ਬੇਹਾਤ ਹੈ ਫੂਟੇ ਕਟ ਜਿਉ ਪਾਨੀ ਹਰ ਗੁਣ ਕਾਹੇ ਨੰਗਾ ਵਹੀ ਮੂਰਖ ਗਿਆਨਾ ਝੂਠੇ ਲਾਲਚ ਲਾਕੇ ਨਹਿ ਮਰਨ ਨੂੰ ਪਛਾਨਣਾ ਜਿਵੇਂ ਸਤਿਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਜੋ ਉਪਜੀਉ ਸੋ ਬਿਨਸਰ ਤੇ ਜੇ ਆਪਾਂ ਸੰਸਾਰ ਦੇ ਪੈਗੰਬਰਾਂ ਦੇ ਵਿੱਚ ਦਾਨਿਸ਼ ਵਰਦਾਨੀ ਲੋਕਾਂ ਚ ਜਾਈਏ ਨਾ ਤੇ ਮੈਂ ਬੇਨਤੀ ਕਰਾਂ ਮਹਾਤਮਾ ਬੁੱਧ ਸਾਹਿਬ ਨੇ ਜਾਂ ਬਾਬਾ ਰਵਿਦਾਸ ਜੀ ਨੇ ਜਿਸ ਤਰੀਕੇ ਦੇ ਨਾਲ ਮੌਤ ਨੂੰ ਦੇਖਿਆ ਹੈ ਨਾ ਬਹੁਤ ਘੱਟ ਅਸੀਂ ਦੇਖਦੇ ਹਾਂ ਮਹਾਤਮਾ ਬੁੱਧ ਜੀ ਦਾ ਉਹਨਾਂ ਦਾ ਜੀਵਨ ਅਕਸਰ ਆਪਾਂ ਸਾਰੇ ਸੁਣਦੇ ਪੜ੍ਹਦੇ ਆ ਬਹੁਤਿਆਂ ਨੇ ਤੁਸੀਂ ਵੀ ਸਕੂਲਾਂ ਕਾਲਜਾਂ ਦੇ ਵਿੱਚ ਪੜਿਆ ਹੀ ਹੋਵੇਗਾ ਕਿ ਰਾਜਕੁਮਾਰ ਸੀਨਾ ਮਹਾਰਾਜ ਉਹਨਾਂ ਦੇ ਪਿਤਾ ਸਨ ਬਹੁਤ ਵੱਡੇ ਰਾਜੇ ਸਨ ਤੇ ਉਹਨਾਂ ਦੇ ਬਾਰੇ ਸੀ ਕਿ ਇਹਨੇ ਕੱਲ ਨੂੰ ਪ੍ਰਾਨੋਂ ਹੋ ਜਾਣਾ ਹੈ ਇਸ ਕਰਕੇ ਵਿਚਾਰ ਰੱਖਣਾ ਤੇ ਮਹਿਲਾ ਚ ਰਹਿਣਾ ਸਾਰਾ ਦਿਨ ਉੱਥੇ ਬੈਠੇ ਰਹਿਣਾ ਸ਼ਾਮ ਦੇ ਸਮੇਂ ਉਹਨਾਂ ਦਾ ਰਥਵਾਣ ਜੀ ਦਾ ਨਾਮ ਚਾਨਾ ਲਿਖਿਆ ਇਤਿਹਾਸ ਨੇ ਉਹ ਬਾਹਰ ਲੈ ਕੇ ਜਾਂਦਾ ਸੀਗਾ ਪਰ ਬੇਨਤੀ ਕਰ ਰਿਹਾ ਮੌਤ ਨੂੰ ਕਿਸ ਤਰੀਕੇ ਦੇ ਨਾਲ ਦੇਖਿਆ ਜਾਂਦਾ ਹੈ ਜੀ ਚਾਨਾ ਬਾਹਰ ਲੈ ਕੇ ਜਾਂਦਾ ਇੱਕ ਦਿਨ ਦੇਖਦਾ ਹੈ ਕਿ ਰਸਤੇ ਦੇ ਵਿੱਚ ਇੱਕ ਬਜ਼ੁਰਗ ਤੁਰਿਆ ਜਾਂਦਾ ਸੀ ਉਹਦੀ ਪਿੱਠ ਝੁਕੀ ਹੋਈ ਹੈ ਗੁੰਡੀ ਲੈ ਕੇ ਛੋਟੀ ਲੈ ਕੇ ਤੁਰਿਆ ਤੇ ਰਾਜਕੁਮਾਰ ਸਨ ਮਹਿਲਾਂ ਚ ਰਹਿਣ ਵਾਲੇ ਕਦੀ ਸੋਚਿਆ ਦੇਖਿਆ ਨਹੀਂ ਸੀ ਪੁੱਛਿਆ ਚਾਨਾ ਇਹ ਕੌਣ ਉਹ ਕਹਿੰਦਾ ਇਹ ਬਜ਼ੁਰਗ ਹੈ ਕਹਿੰਦਾ ਉਹ ਕੀ ਕਹਿੰਦਾ ਇਹਦੀ ਜਵਾਨੀ ਚਲੇ ਗਈ ਬੁੱਢੇਪਾ ਆ ਗਿਆ ਹੈ ਸਰੀਰ ਇਸ ਤਰ੍ਹਾਂ ਦਾ ਹੋ ਗਿਆ ਲਾਕੇ ਦਾ ਝੁੱਕ ਗਿਆ ਹੈ ਹੁਣ ਤਾਂ ਕਰਕੇ ਇਸ ਤਰੀਕੇ ਦੇ ਨਾਲ ਤੁਰਦਾ ਹੈ ਤੇ ਕਹਿੰਦਾ ਇਹਨੂੰ ਕਿਉਂ ਤੇ ਚਾਨਾ ਕਹਿੰਦਾ ਜੀ ਇਹ ਸਾਰਿਆਂ ਨੂੰ ਹੋਵੇਗਾ ਰਾਜਕੁਮਾਰ ਇੱਕ ਦਿਨ ਜਵਾਨੀ ਚਲੀ ਜਾਏਗੀ ਬੁੱਢੇਪਾ ਆਵੇਗਾ ਮੈਮੀ ਹੋਵਾਂਗਾ ਤੁਸੀਂ ਵੀ ਹੋਵੋਗੇ ਸਾਰੇ ਹੋਣਗੇ ਚਲੋ ਇਸੇ ਤਰ੍ਹਾਂ ਦੇ ਨਾਲ ਘੁੰਮਦਿਆਂ ਘਮਾਉਂਦੇ ਇੱਕ ਦਿਨ ਅਰਥੀ ਚੁੱਕੀ ਜਾਂਦੇ ਸਨ ਜੀ ਕੁਝ ਲੋਕ ਤੇ ਅਰਥੀ ਚੁੱਕੀ ਜਾਂਦੇ ਹਨ ਜਦੋਂ ਬੁੱਧ ਜੀ ਨੇ ਦੇਖਿਆ ਗੌਤਮਨਾਥ ਜੀ ਉਹਨਾਂ ਦਾ ਉਸੂਲੇ ਜੀ ਗੌਤਮ ਬੁੱਧ ਬਾਦ ਵਿੱਚ ਹੋਇਆ ਤੇ ਚਾਣੇ ਨੂੰ ਪੁੱਛਦਿਆ ਇਹ ਕੌਣ ਲੋਕ ਨੇ ਕੀ ਚੁੱਕੀ ਜਾਂਦੇ ਆ ਉਹ ਕਹਿੰਦਾ ਅਰਥੀ ਚੁੱਕੀ ਜਾਂਦੇ ਆ ਜੀ ਕਹਿੰਦਾ ਉਹ ਕੀ ਕਹਿੰਦਾ ਇੱਕ ਇਨਸਾਨ ਦੀ ਮੌਤ ਹੋ ਗਈ ਹੈ ਇਹ ਉਸ ਨੂੰ ਲੈ ਕੇ ਜਾ ਰਹੇ ਨੇ ਕਹਿੰਦਾ ਕਿੱਥੇ ਲੈ ਕੇ ਜਾ ਰਹੇ ਨੇ ਕਿੰਦਾ ਉਹਦੀ ਅੰਤਮ ਰਸਮਾਂ ਕਰਨਗੇ ਦਫਨਾਉਣਗੇ ਇਹ ਸੰਸਕਾਰ ਮੰਗੇ ਹੁਣ ਇਸ ਝਗੜੇ ਚ ਨਾ ਪਿਓ ਜੀ ਉਹਦੋਂ ਸੰਸਕਾਰ ਕਰਦੇ ਜਾਂ ਕੀ ਕਰਦੇ ਹੀ ਮੈਂ ਬੇਨਤੀ ਕਰਾਂ ਗੱਲ ਆਪਾਂ ਤਤ ਦੀ ਲੈਣੀ ਹੈ ਉਹਨੇ ਕਿਹਾ ਜੀ ਇਹ ਅਰਥੀ ਲੈ ਕੇ ਜਾਂਦੇ ਨੇ ਇੱਕ ਨਾ ਇੱਕ ਦਿਨ ਸਾਰਿਆਂ ਨੇ ਮਰਨਾ ਹੈ ਸੰਸਾਰ ਤੇ ਫੇਰ ਕਹਿੰਦਾ ਜੀ ਫਿਰ ਜੀਵਨ ਖਤਮ ਹੋ ਜਾਂਦਾ ਤੇ ਗੌਤਮ ਨੂੰ ਕਹਿੰਦੇ ਨੇ ਬੁੱਧ ਕਿ ਸਾਰੇ ਕਹਿੰਦਾ ਜੀ ਮੈਂ ਵੀ ਮਰਾਂਗਾ ਰਾਜਕੁਮਾਰ ਤੁਸੀਂ ਬੁੱਢੇ ਹੋਵੋਗੇ ਤੁਸੀਂ ਵੀ ਮਰੋਗੇ ਇੱਕ ਦਿਨ ਜੀਵਨ ਦਾ ਅੰਤ ਹੋ ਜਾਣਾ ਬਸ ਜਦੋਂ ਇੰਨੀ ਗੱਲ ਕਹੀ ਨਾ ਉਹਨਾਂ ਨੇ ਚਾਨੇ ਨੇ ਤੇ ਗੌਤਮ ਜੀ ਕਹਿੰਦੇ ਰੱਥ ਪਛਾਹ ਮੋੜ ਲਾ। ਕਹਿੰਦਾ ਜਦੋਂ ਜੀਵਨ ਦਾ ਅੰਤ ਹੀ ਹੋਣਾ ਹੈ ਇੱਕ ਦਿਨ ਤੇ ਫਿਰ ਜੀਵਨ ਚ ਲੈਣ ਕੀ ਆਏ ਆ ਕਰਨ ਕੀ ਆਏ ਆ ਕਦੀ ਸੋਚਿਆ ਹੀ ਨਹੀਂ ਇਸ ਗੱਲ ਦੇ ਬਾਰੇ ਤੇ ਕਿਸ ਤਰੀਕੇ ਦੇ ਨਾਲ ਜੀਣਾ ਹੈ ਬਸ ਉਹ ਅਰਥੀ ਦੇਖਿਆ ਉਹ ਬੁਢੇਪਾ ਦੇਖਿਆ ਉਹ ਜੀਵਨ ਦੇਖਿਆ ਤੇ ਜੀਵਨ ਬਦਲ ਗਿਆ ਗੌਤਮ ਤੋਂ ਫਿਰ ਬਾਅਦ ਦੇ ਵਿੱਚ ਬੁੱਧ ਹੋਏ ਜੀ ਉਹ। ਇਸੇ ਤਰੀਕੇ ਦੇ ਨਾਲ ਬਾਬਾ ਰਵਦਾਸ ਸਾਹਿਬ ਜੀ ਉਹਨਾਂ ਦਾ ਇੱਕ ਸ਼ਬਦ ਆਉਂਦਾ ਹੈ ਇਹ ਤੁਨਾਂ ਨੇ ਗੱਲ ਕੀਤੀ ਹੈ ਜੋ ਦਿਨ ਆਵੇ ਸੋ ਦਿਨ ਜਾਹੀ ਕਰਨਾ ਕੋਚ ਰਹਿਣ ਥਿਰ ਨਾਹੀ ਸੰਗ ਚਲਤ ਹੈ ਹਮ ਵੀ ਚਲਣਾ ਦੂਰ ਗਵਨ ਸ੍ਰੀ ਉੱਪਰ ਮਰਣਾ ਅਸੀਂ ਕਦੀ ਸੋਚਿਆ ਕਿ ਸੰਗ ਚਲਤ ਹੈ ਸੰਗੀਤ ਰਹੇ ਜਾਂਦੇ ਨੇ ਅਸੀਂ ਵੀ ਚੱਲਣਾ ਹੈ ਇਹ ਬਾਬਾ ਸਾਹਿਬ ਦਾ ਤਰੀਕਾ ਹੈ ਜੀ ਮੌਤ ਨੂੰ ਦੇਖਣ ਦਾ ਅਸੀਂ ਨਹੀਂ ਦੇਖਦੇ ਇਸ ਤਰੀਕੇ ਨਾਲ ਸੰਗ ਚਲਤ ਹੈ ਹਮ ਵੀ ਚਲਣਾ ਦੂਰ ਗਵਨ ਸ੍ਰੀ ਉੱਪਰ ਮਰਣਾ ਕਿਆ ਤੂੰ ਸੋਇਆ ਜਾਗ ਏ ਆਨਾ ਤੈਨ ਜੀਵਨ ਜਗ ਸੱਚ ਕਰ ਜਾਨਾ ਕਿੰਦੇ ਤੂੰ ਇਸ ਜੀਵਨ ਨੂੰ ਇਸ ਜੱਗ ਦੇ ਵਿੱਚਲੇ ਜੀਵਨ ਨੂੰ ਸੱਚ ਕਰਕੇ ਜਾਣ ਲਿਆ ਸੱਚ ਨਹੀਂ ਹੈ ਇਸੇ ਤੇ ਜੋ ਉਪਜੀ ਉਸ ਬਿੰਸਖੈ ਪਰੋ ਅੱਜ ਕਾ ਕਾਲ ਹੈ ਜੋ ਆਇਆ ਸੁਚਾਲਸੀ ਸਭ ਕੋਈ ਆਈ ਵਾਰੀ ਇਹ ਹੈ ਤੇ ਸ਼ਰੀਰ ਸ਼ਰੀਰ ਦੀ ਗੱਲ ਕਰਦੇ ਸਨ ਆਪਾਂ ਥੋੜਾ ਜਿਹਾ ਚਲੋ ਮੈਂ ਵਿਸ਼ੇ ਤੋਂ ਬਾਹਰ ਚਲੇ ਆ ਗਿਆ ਕਿ ਸ਼ਰੀਰ ਤਾਂ ਹੈ ਹੀ ਨਾਸ਼ਵਾਨ ਜੀ ਪੰਜ ਤਤ ਕਰ ਇਹ ਦੇਹੀ ਕੀ ਨਹੀਂ ਹੈ ਸਬਦੀ ਬਾਣੀ ਨੇ ਕਿਹਾ ਇੱਕ ਨਾ ਦਾਣਿਸ਼ਵਰ ਨੇ ਬਹੁਤ ਸੋਹਣੇ ਬੋਲ ਲਿਖੇ ਨੇ ਮੈਂ ਕੇਵਲ ਇਹ ਕਹਿ ਕੇ ਫਿਰ ਆਪਣੀ ਵਿਸ਼ੇ ਤੇ ਉਨਾਂ ਜੀ ਮੈਂ ਬੇਨਤੀ ਕਰਦਾ ਖਿਵਾ ਸਾਹਿਬ ਉਹ ਕਹਿੰਦਾ ਹੈ ਆਦਮੀ ਦਾ ਜਿਸਮ ਜਿਹੜਾ ਹੈ ਨਾ ਜੀ ਕੀ ਪਾਇਆ ਹੈ ਸੰਸਾਰ ਅੰਦਰ ਉਹ ਚਾਰਕ ਪੰਕਤੀਆਂ ਨੇ ਬਹੁਤ ਸੋਹਣੀਆਂ ਲਿਖੀਆਂ ਮੇਰਾ ਖਿਆਲ ਤੁਸੀਂ ਸੁਣੀਆਂ ਵੀ ਹੋਣਗੀਆਂ ਅਕਸਰ ਵਿਦਵਾਨ ਇਸ ਨੂੰ ਕੋਟ ਕਰਦੇ ਰਹਿੰਦੇ ਨੇ ਉਹ ਕਹਿੰਦਾ ਆਦਮੀ ਦਾ ਜਿਸਮ ਕੀ ਹੈ ਜਿਸ पे ਸ਼ਾਇਦ ਜੇ ਜਹਾਂ ਇੱਕ ਮਿੱਟੀ ਦੀ ਇਮਾਰਤ ਇੱਕ ਮਿੱਟੀ ਦਾ ਮਕਾਨ ਚੂਨਾ ਗਾਰਾ ਖੂਨ ਇਸਕਾ ਇਟੇ ਇਸकी ਹੱਡੀਆਂ ਚੰਦ ਸਾਹਸੋਂ ਪਰ ਟਿਕਾ ਹੈ ਜੇ ਖਿਆਲੀ ਆਸਮਾ ਮੌਤ ਕੀ ਪੁਰ ਜ਼ੋਰ ਆndi ਜੱਬ ਇਸੇ ਟਕਰਾਈਗੀ ਦੇਖ ਲੈਣਾ ਜੇ ਇਮਾਰਤ ਟੂਟ ਕਰ ਗਿਰ ਜਾਏਗੀ ਦੇਖ ਲੈਣਾ ਜੇ ਇਮਾਰਤ ਟੂਟ ਕਰ ਗਿਰ ਜਾਏਗੀ